ਪੂਰੇ ਪੰਜਾਬ ਤੋਂ ਸਾਡੇ ਫਜ਼ਾਦਿਕਾਰੀ ਜ਼ਿਲ੍ਹਾ ਪ੍ਰਧਾਨ ਲੋਕ ਸਭਾ ਪਰਿਵਾਰੀ ਅਲੱਗ-ਅਲੱਗ ਮੋਰਚਿਆਂ ਦੇ ਪ੍ਰਮੁਖ ਬੁਲਾਏ ਨੇ ਔਰ ਸਾਡੀ ਸਪੈਸ ਦੇ ਅੰਦਰ ਸਾਡੇ ਪ੍ਰਵੇਸ਼ ਦੇ ਪ੍ਰਬਾਰੀ ਪੂਰਵ ਮੁੱਖ ਮੰਤਰੀ ਰੋਪਾਣੀ ਸਾਹਿਬ ਤੇ ਨਰਿੰਦਰ ਰੈਣਾ ਜੀ ਵੀ ਨੇ ਤੇ ਬੈਠ ਚੱਲ ਰਹੀ ਸੀਗੀ ਤੇ ਬਾਰ ਬਾਰ ਮੈਸੇਜ ਆਪਸਾ ਆ ਰਿਹਾ ਸੀਗਾ ਤੇ ਬੇਨਤੀ ਕੀਤੀ ਪ੍ਰਧਾਨ ਖਾਨ ਨੂੰ ਕਿ ਇੱਕ ਵਾਰ ਜਰਾ ਤੁਹਾਡਾ ਗੱਲਬਾਤ ਕਰਕੇ ਤੁਹਾਡਾ ਕੰਮ ਚੱਲਦਾ ਕਰਨਾ ਕਿਉਂਕਿ ਨਿਊਜ਼ ਵਾਸਤੇ ਨਿਊਜ਼ ਜਾਣ ਇੰਪੋਰਟੈਂਟ ਹੁੰਦੀ ਹੈ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਕਿ ਕੱਲ ਸੰਲਿਕਾ ਧੰਨਵਾਦ ਜੋਸ਼ੀ ਜੀ ਪਿਛਲੇ ਦਿਨਾਂ ਦਿੱਲੀ ਦੇ ਅੰਦਰ ਭਾਜਪਾ ਦੇ ਸਾਰੇ ਨੈਸ਼ਨਲ ਲੈਵਲ ਦੇ ਸਾਰੇ ਆਫਿਸ ਬੀਅਰਰਸ ਸਾਰੇ ਪ੍ਰਾਂਤ ਪ੍ਰਧਾਨ ਸੰਗਠਨ ਮੰਤਰੀ ਸਾਰਿਆਂ ਦੀ ਇੱਕ ਬਹੁਤ ਅਹਿਮ ਮੀਟਿੰਗ ਹੋਈ ਸੀ ਪੰਜ ਸੂਬਿਆਂ ਦੇ ਅੰਦਰ ਜਿਹੜੇ ਇਲੈਕਸ਼ਨ ਹੋਏ ਸੀ ਉਹਨਾਂ ਨੂੰ ਲੈ ਕੇ ਧਿਆਨ ਨਾਲੇ ਲੋਕ ਸਭਾ ਚੋਣਾਂ ਨੂੰ ਲੈ ਕੇ ਉੱਥੇ ਵਿਚਾਰ ਵਟਾਂਦਰਾ ਕੀਤਾ ਗਿਆ ਇਹਦੇ ਵਿੱਚ ਕਰੀਬਨ ਇੱਕ ਦਿਨ ਪੂਰਾ ਦਿਨ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਜੀ ਉੱਥੇ ਸਾਰੀ ਡਿਲੀਬਰੇਸ਼ਨਸ ਦੇ ਵਿਚਾਰੇ ਬੈਠੇ ਇੰਟਰਵੈਂਸ਼ਨ ਕੀਤੀ ਤੇ ਆਪਣੇ ਉਹਨਾਂ ਨੇ ਕੀਮਤੀ ਸੁਝਾਅ ਵੀ ਦਿੱਤੇ ਨੈਕਸਟ ਡੇ ਮਾਨਯੋਗ ਗ੍ਰਹਿ ਮੰਤਰੀ ਅਮੇਸ਼ਾ ਜੀ ਕਰੀਬ ਨੱਦਾ ਦਿਨ ਸਾਰੀ ਮੀਟਿੰਗ ਜਿਸ ਤੇ ਉਹਨਾਂ ਨੇ ਪਾਰਟਿਸਿਪੇਟ ਕੀਤਾ ਤੇ ਉਹਨਾਂ ਨੇ ਆਉਣ ਵਾਲੇ ਲੋਕ ਸਭਾ ਚੋਣਾਂ ਵਾਸਤੇ ਰਣਨੀਤੀ ਨੂੰ ਲੈ ਕੇ ਆਪਣੀ ਜੋ ਉਹਨਾਂ ਦਾ ਐਕਸਪੀਰੀਅੰਸ ਖਾਸ ਤੌਰ ਤੇ ਹੁਣੇ ਹੋਏ ਇਲੈਕਸ਼ਨਸ ਛੱਤੀਸਗੜ੍ਹ ਮੱਧ ਪ੍ਰਦੇਸ਼ ਤੇ ਉਥੇ ਦੇ 스테ਟਸ ਦਾ ખાસ ਤੌਰ ਤੇ ਉਹਨਾਂ ਨੇ ਜ਼ਿਕਰ ਕੀਤਾ ਕਿਸ ਤਰ੍ਹਾਂ ਦੀ ਉਥੇ ਸਿਚੁਏਸ਼ਨ ਸੀਗੀਆਂ ਕਿਸ ਤਰ੍ਹਾਂ ਪਾਰਟੀ ਨੇ ਮਿਹਨਤ ਕਰਕੇ ਉਥੇ ਦੇ ਹਾਲਾਤ ਨੂੰ ਸਮਝ ਕੇ ਟਾਈਮਲਿਸ ਸਟੈਪਸ ਜਿਹੜੇ ਲਏ ਉਹ ਸਾਰੇ ਉਹਨਾਂ ਨੇ ਲਾ ਸਾਂਝੇ ਕੀਤੇ ਉਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਸਾਡੇ ਸਾਰੇ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਸਾਰੇ ਮੋਰਚਿਆਂ ਦੇ ਪ੍ਰਧਾਨ ਤੇ ਸਾਡੇ ਜਿਹੜੇ ਪਰਿਵਾਰੀ ਲਗੇ ਹੈ ਉਹਨਾਂ ਸਾਰਿਆਂ ਨੂੰ ਲੈ ਕੇ ਅੱਜ ਮੀਟਿੰਗ ਕੀਤੀ ਜਾ ਰਹੀ ਹੈ ਇਸੇ ਦੌਰਾਨ ਇੱਕ ਜਿਹੜਾ ਅਹਿਮ ਮੁੱਦਾ ਅੱਜ ਸਵੇਰੇ ਅਖਬਾਰ ਦੇ ਅੰਦਰ ਦੇਖਿਆ ਕਿ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤਪੱਸਿਆ ਕਰਨ ਵਾਸਤੇ ਜਾਂ ਸਾਧਨਾ ਕਰਨ ਵਾਸਤੇ ਆਂਧਰਾ ਪ੍ਰਦੇਸ਼ ਤੁਰਗੇ ਦੱਸਦੇ ਆ ਅਗਰ ਆਗਲਾ ਸੱਚਾ ਤਾਂ ਕਈ ਸਵਾਲ ਜਿਹੜੇ ਲੋਕਾਂ ਦੇ ਮਨ 'ਚ ਆਣੇ ਬੜੇ ਸੁਭਾਵਿਕ ਜਿਹੇ ਵੀ ਕੀ ਲੋਕਾਂ ਨੂੰ ਧੋਖਾ ਦੇ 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 ਸਾਡੇ ਮਾਨਯੋਗ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਨੂੰ ਜਾਂਚਾ ਦੇਗੇ ਇੱਕ ਬਾਗੜੀ ਚ ਕਹਾਵਤ ਹੈ ਕਹਿੰਦਾ ਮੇ ਆਇਆ ਗੋਰੰਗ ਹੈ ਔਰ ਗੋਰਾਂ ਬੈਠੀ ਗੋਰੰਗ ਹੈ ਵੀ ਐਸੀ ਤਾਂ ਇੱਥੇ ਆਏ ਸੀਗੇ ਸਾਧਨਾ ਕਰਨ ਵਾਸਤੇ ਵੀ ਹੁਸ਼ਾਰਪੁਰ ਦਾ ਬੜਾ ਨਾਂ ਸੁਣਿਆ ਉੱਥੇ ਬੜੀ ਵਿਪਾਸਨਾ ਹੁੰਦੀ ਹੈ ਤੇ ਪੰਜਾਬ ਵਾਲੇ ਆਂਧਰਾ ਪ੍ਰਦੇਸ਼ ਤੁਰਗੇ ਉੱਥੇ ਜਾ ਰਹੇ ਕਹਿੰਦੇ ਵਿਪਾਸਨਾ ਉੱਥੇ ਚੰਗੀ ਹੁੰਦੀ ਹੈ ਕੋਈ ਸਮਝ ਨਹੀਂ ਆਇਆ ਇੱਕ ਬੜੀ ਅੱਜ ਅਜੀਬ ਜਿਹੀ ਸਥਿਤੀ ਬਣੀ ਖੜੀ ਹੈ ਉਹ ਕੀ ਰਏ ਆਮ ਆਦਮੀ ਪਾਰਟੀ ਦੇ ਅੰਦਰ ਜਾਂ ਕੀ ਕੋਈ ਨਾਲ ਦੀ ਆਪਸ ਵਿੱਚ ਜਿਹੜੀ ਦਰਾੜ ਪਈ ਖੜੀ ਹੈ ਮੁੱਖ ਮੰਤਰੀ ਦੋਨਾਂ ਦੀ ਵੀ ਕਿਉਂਕਿ ਅਗਰ ਹੁਸ਼ਾਰਪੁਰ ਦੇ ਅੰਦਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਕੋਈ ਇਸ਼ਾਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਭਗਵੰਤ ਮਾਨ ਜੀ ਨੇ ਐਡੀ ਕਿਹੜੀ ਤਪੱਸਿਆ ਮੈਂ ਤਾਂ ਪਹਿਲੇ ਕਦੇ ਹੋਰ ਕਿਤੇ ਜਾਂਦਾ ਤੇ ਸੁਣਿਆ ਸੀਗਾ ਕਿਸੇ ਹੋਰ ਸੈਂਟਰਸ ਦੇ ਅੰਦਰ ਤਪੱਸਿਆ ਦਾ ਅੱਜ ਪਹਿਲੀ ਵਾਰੀ ਮੈਂ ਸੁਣ ਰਿਹਾ ਹਾਂ ਨਵੀਂ ਕੋਈ ਵਾਇਰਸ ਆ ਗਿਆ ਕਿਤੇ ਦੋਨੋਂ ਮੁੱਖ ਮੰਤਰੀਆਂ ਨੂੰ ਲੱਗਿਆ ਕਿਤੇ ਨੇੜੇ ਵਾਲੇ ਰਹਿੰਦੇ ਐ ਵੀ ਉੱਥੇ ਵੀ ਲੱਗਿਆ ਤੇ ਇੱਧਰ ਵੀ ਲੱਗਿਆ ਭਗਵੰਦ ਮਾਨ ਜੀ ਦੇ ਤੇ ਉਹ ਆਂਧਰਾ ਪ੍ਰਦੇਸ਼ ਤੁਰ ਗਏ ਪਰ ਉਹ ਜਿਹੜਾ ਇਸ਼ਾਰਾ ਕਰ ਗਏ ਵੇ ਇੱਕ ਤਾਂ ਜਿਹੜਾ ਹੁਸ਼ਿਆਰਪੁਰ ਦਾ ਵਿਪਾਸਨਾ ਸੈਂਟਰ ਹੈ ਉਹ ਮੁੱਖ ਮੰਤਰੀਆਂ ਲਈਕ ਹੈ ਨਹੀਂ ਜੇ ਮੁੱਖ ਮੰਤਰੀ ਲਈਕ ਹੈ ਨਹੀਂ ਤਾਂ ਫਿਰ ਕੇਜਰੀਵਾਲ ਸਾਹਿਬ ਉੱਥੇ ਹੱਥ ਤੱਕ ਕਿਉਂ ਲਾ ਕੇ ਗਏ ਸਰ ਉਧਰ ਈਡੀ ਦੇ ਸਮਨ ਆ ਰਹੇ ਐ ਤੁਸੀਂ ਤਪੱਸਿਆ ਕਰਨ ਹੁਸ਼ਿਆਰਪੁਰ ਆ ਗਏ ਇਹ ਤਾਂ ਇਹ ਲੱਗਦਾ ਵੀ ਕੋਈ ਭਗੋੜਾ ਆਦਮੀ ਪਨਾ ਲੈਣਾ ਆਵੜਦਾ ਤੇ ਇੱਥੇ ਆ ਕੇ ਪਨਾ ਲੈ ਲਈ। ਬਾਈ ਭਗਵੰਦ ਮਾਨ ਜੀ ਦਸਣ ਵੀ ਫੇਰਾ ਕਿਉਂ ਨਹੀਂ ਉਹ ਉੱਥੇ ਹੁਸ਼ਾਰਪੁਰ ਜਾ ਕੇ ਕਰਦੇ। ਦੂਜੀ ਗੱਲ ਜਿਹੜੀ ਸਾਹਮਣੇ ਉੱਠ ਕੇ ਆਂਦੀ ਹੈ ਵੀ ਅੱਜ ਹੁਣ ਤਾਂ ਚਲੋ ਉਹਨਾਂ ਨੇ ਚਿੱਠੀ ਲਿਖਤੀ ਵੀ ਮੈਂ ਕੋਆਪਰੇਟ ਕਰਨ ਨੂੰ ਤਿਆਰ ਆ ਪਰ ਪੇਸ਼ ਨਹੀਂ ਹੁੰਦਾ। ਛੱਡੋ ਉਹ ਤਾਂ ਉਹਨਾਂ ਦੀ ਆਪਣੀ ਸੋਚ ਐ ਪਰ ਚਿੱਠੀ ਤਾਂ ਅੱਜ ਲਿਖੀ ਐ। ਤੇ ਹైదరాబాద్ ਵਿਪਾਸਨਾ ਕੇਂਦਰ ਦੇ ਅੰਦਰ ਮੁਕੰਦਮਾਨ ਜੀ ਨੇ ਤਾਂ ਤਿਆਰੀ ਕਹਿਦੇ ਨੇ ਪਹਿਲਾਂ ਦੀ ਕੀਤੀ ਹੋਣੀ ਐ। ਬੁਕਿੰਗ ਕਰਾਈ ਹੋਣੀ ਹੈ ਉਥੇ ਕੋ ਟਾਈਮ ਫਿਕਸ ਹੋਇਆ ਤਾਂ ਹੈ ਨਹੀਂ ਵਿਚਾਰ ਵਾਇਆ ਚੱਕਿਆ ਤੇ ਜਾਵੜੇ ਉਥੇ ਤੇ ਕੀ ਸਕੀਮ ਕੀ ਸੀ ਇੱਕ ਤਾਂ ਉਹਨਾਂ ਨੇ ਬਹੁਤ ਹੀ ਡੂੰਗੇ ਸਵਾਲ ਚੱਕਤੇ ਕੇਜਰੀਵਾਲ ਸਾਹਿਬ ਦੇ ਪੰਜਾਬ ਦੇ ਇੱਕ ਹਫਤੇ ਦਾ ਜਿਹੜਾ ਸਟੇ ਸੀ ਉਹਨੂੰ ਲੈ ਕੇ ਵੀ ਇੱਥੇ ਕੀ ਕਰ ਰਹੇ ਸੀਗੇ ਅਗਰ ਉਥੇ ਤਪੱਸਿਆ ਨਹੀਂ ਹੁੰਦੀ ਤਾਂ ਦੂਜਾ ਹੈ ਵੀ ਜਦੋਂ ਅੱਜ ਲੋਡ ਸੀਗੀ ਪੀੜ ਪਈ ਹੈ ਉਹਨਾਂ ਦੇ ਸੁਪਰੀਮੋ ਆਮ ਆਦਮੀ ਪਾਰਟੀ ਦੇ ਇਹ ਉਹ 4 ਦਿਨ ਵਾਸਤੇ ਪੱਲਾ ਝਾੜ ਕੇ ਉਧਰ ਤੁਰ ਗਏ ਤੇ ਆ ਹੋ ਕੀ ਰਿਹਾ ਹੈ ਆ ਸਵਾਲ ਹੈ ਜਿਹੜੇ ਭਗਵੰਤ ਮਾਨ ਜੀ ਦੱਸਣ ਕਿਉਂਕਿ ਸਵਾਲ ਤਾਂ ਬਹੁਤ ਸਾਰੇ ਉੱਠ ਰਹੇ ਆ ਇੱਕ ਪਾਸੇ 2500 ਕਰੋੜ ਦਾ ਕਰਜ਼ਾ ਚੱਕ ਕੇ ਉਧਰ ਤੁਰ ਗਏ ਅੱਜ ਵੀ ਮਨ ਲੱਗਦਾ ਵੀ ਕਮਰਸ਼ੀਅਲ ਫਲਾਈਟ 'ਚ ਨਹੀਂ ਗਏ ਫਿਰ ਜੈਟ ਕਿਰਾਏ ਤੇ ਲੈ ਕੇ ਅੰਧਰਪ੍ਰਦੇਸ਼ ਗਏ ਇੱਥੇ ਤਾਂ ਗੱਡੀ ਨਾਲ ਹੀ ਕੰਮ ਚੱਲ ਜਾਣਾ ਸੀ ਸ਼ਿਹਾਗੁਰ ਜਾਵਣ ਦੇ ਜਾ ਕੇ ਇੱਥੇ ਤਪੱਸਿਆ ਕਰ ਲੈਂਦੇ ਸੋ ਇਹਨਾਂ ਸਵਾਲਾਂ ਦਾ ਜਵਾਬ ਵੀ ਸਮੇਂ ਸਿਰ ਅੱਗੇ ਲੋਕ ਪੁੱਛਣਗੇ ਤੇ ਇਹਦਾ ਜਵਾਬ ਪਾੜਨਗੇ Thank you. धन्यवाद सर.